ਤਾਂ ਦੋਸਤੋ, ਇਸ ਵਕਤ ਦੀ ਅਹਿਮ ਖਬਰ ਹੈ ਜਿਹੜੀ ਉਹ ਕਿਸਾਨਾਂ ਨਾਲ ਜੁੜੀ ਹੋਈ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨਾਂ ਦੀ ਛੇਵੇਂ ਗੇੜ ਦੀ ਜਿਹੜੀ ਮੀਟਿੰਗ ਹੈ ਉਹ ਖਤਮ ਹੋ ਚੁੱਕੀ ਹੈ। ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਜਿਹੜੀ ਅੱਜ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਮੀਟਿੰਗ ਰੱਖੀ ਗਈ ਸੀ। ਪਹਿਲਾਂ ਵੀ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਜਿਹੜੀਆਂ ਮੀਟਿੰਗਾਂ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਬੇਸਿੱਟਾ ਰਹੀਆਂ। ਤਾਂ ਅੱਜ ਵੀ ਜਿਹੜੀ ਮੀਟਿੰਗ ਹੋਈ ਹੈ, ਦੱਸਦੀ ਹੈ ਕਿ ਇਹ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਬੇਸਿੱਟਾ ਰਹੀ ਹੈ। ਤਾਂ ਹੁਣ ਜਿਹੜੀ ਅਗਲੀ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ ਸੈਂਟਰ ਸਰਕਾਰ ਦੇ ਵੱਲੋਂ, ਉਹ ਉੱਨੀ ਮਾਰਚ ਨੂੰ ਹੋਵੇਗਾ। ਕੇਂਦਰੀ ਖੇਤੀਬਾੜੀ ਮੰਤਰੀ ਵੀ ਮੌਜੂਦ ਸਨ। ਖੇਤੀਬਾੜੀ ਮੰਤਰੀ ਪੰਜਾਬ ਦੇ ਗੁਰਮੀਤ ਖੁੱਡੀਆਂ, ਮੰਤਰੀ ਹਰਪਾਲ ਚੀਮਾ ਵੀ, ਬਹੁਤ ਸਾਰੀਆਂ ਸ਼ਖਸੀਅਤਾਂ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਵਿਚਾਰ ਚਰਚਾ ਕੀਤੀ ਕਿ ਕਿਸਾਨ ਤੇ ਸਰਕਾਰ ਦੇ ਵਿਚਾਲੇ ਬਹੁਤ ਸਾਰੀਆਂ ਸਹਿਮਤੀਆਂ ਬਣੀਆਂ ਵੀ, ਹਾਲਾਂਕਿ ਕਿਸੇ ਨਾ ਕਿਸੇ ਸਹਿਮਤੀ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਹੈ ਇਹ ਅਗਲੇ ਦੌਰ ਤੇ ਪੈ ਗਈ ਹੈ। ਦੱਸਦੀ ਕਿ ਉੱਨੀ ਮਾਰਚ ਨੂੰ ਹੁਣ ਜਿਹੜੀ ਮੀਟਿੰਗ ਹੈ ਇਹ ਹੋਵੇਗੀ। ਕਰੀਬ ਜਿਹੜੀ ਇਹ ਮੀਟਿੰਗ ਅੱਜ ਦੀ ਉਹ ਢਾਈ ਘੰਟੇ ਦੇ ਕਰੀਬ ਚੱਲੀ ਹੈ। ਐਮ ਐਸ ਪੀ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਸੀ, ਤਾਂ ਹੋਰ ਵੀ ਬਹੁਤ ਸਾਰੀਆਂ ਕਿਸਾਨਾਂ ਦੇ ਵੱਲੋਂ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ ਇਸ ਮੀਟਿੰਗ ਦੇ ਵਿੱਚ, ਉਹਨਾਂ ਤੇ ਵੀ ਜਿਹੜੀ ਚਰਚਾ ਹੋਈ ਹੈ। ਕਿਸਾਨਾਂ ਦੇ ਵੱਲੋਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਪੈਨਸ਼ਨ ਵਾਲੀ ਗੱਲ ਨੂੰ ਲੈ ਕੇ ਵੀ ਸਰਕਾਰ ਦੇ ਮੂਹਰੇ ਜਿਹੜੇ ਇਹ ਮੰਗ ਇੱਕ ਰੱਖੀ ਗਈ ਹੈ। ਇਹ ਦੱਸਦੀ ਹੈ ਕਿ ਪੂਰੇ ਹੀ ਕਿਸਾਨ, ਜਿੰਨੇ ਵੀ ਦੇਸ਼ ਦੇ ਕਿਸਾਨ ਨੇ, ਸਾਰੇ ਹੀ ਕਿਸਾਨਾਂ ਨੂੰ ਐਮ ਐਸ ਪੀ ਦੇਣ ਦੀ ਜਿਹੜੀ ਗੱਲ ਹੈ ਧਰਨੇ 'ਤੇ ਬੈਠੇ ਹੋਏ ਕਿਸਾਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਇਹ ਜਿਹੜੀ ਮੀਟਿੰਗ ਹੈ ਬੇਸਿੱਟਾ ਰਹਿ ਗਈ ਹੈ। ਦੱਸਦੀ ਹੈ ਕਿ ਇਹ ਬਹੁਤ ਸਾਰੀਆਂ ਸ਼ਖਸੀਅਤਾਂ, ਸਮਾਜ ਸੇਵੀ, ਬੁੱਧੀਜੀਵੀ, ਬਹੁਤ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ, ਪਰ ਮੀਟਿੰਗ ਕਿਤੇ ਨਾ ਕਿਤੇ ਬੇਸਿੱਟਾ ਰਹਿ ਗਈ ਹੈ। ਦੱਸਦੀ ਕਿ ਹਰਪਾਲ ਚੀਮਾ ਹੁਣਾਂ ਨੇ ਵੀ ਮੀਟਿੰਗ ਹੋਣ ਤੋਂ ਬਾਅਦ ਵਿੱਚ ਜਿਹੜੀ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ, ਉਹ ਵੀ ਅਸੀਂ ਤੁਹਾਨੂੰ ਸੁਣਾਉਂਦੇ ਹਾਂ। ਤਾਂ ਉੱਧਰ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਵੀ ਭਰੋਸਾ ਦਿਵਾਇਆ ਕਿ ਸੈਂਟਰ ਸਰਕਾਰ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਜਿਹੜਾ ਹੱਲ ਕਰੂਗੀ। ਹੁਣ ਇਸ ਮੀਟਿੰਗ ਦਾ ਜਿਹੜਾ ਸਮਾਂ ਹੈ ਉਹ ਉੱਨੀ ਮਾਰਚ ਜਿਹੜਾ ਹੋਵੇਗਾ। ਅਗਲੀ ਜਿਹੜੀ ਉੱਨੀ ਮਾਰਚ ਹੈ ਉਸ ਨੂੰ ਇਹ ਦੁਬਾਰੇ ਮੀਟਿੰਗ ਸੱਦੀ ਗਈ ਹੈ। ਉੱਨੀ ਮਾਰਚ ਨੂੰ ਫਿਰ ਤੋਂ ਦੁਬਾਰੇ ਮੀਟਿੰਗ ਹੋਏਗੀ। ਉਸ ਮੀਟਿੰਗ ਦੇ ਵਿੱਚ ਦੇਖਣਾ ਹੋਵੇਗਾ ਕਿ ਸਹਿਮਤੀ ਜਿਹੜੀ ਕਿਸਾਨਾਂ ਤੇ ਸੈਂਟਰ ਗੌਰਮੈਂਟ ਦੇ ਵਿਚਾਲੇ ਐਮ ਐਸ ਪੀ ਤੇ ਹੋਰ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਲੈ ਕੇ ਬਣਦੀ ਹੈ ਜਾਂ ਨਹੀਂ। ਤਾਂ ਦੂਜੇ ਪਾਸੇ ਸੈਂਟਰ ਗੌਰਮੈਂਟ ਦੇ ਵੱਲੋਂ ਜਿਹੜੇ ਖੇਤੀ ਮੰਤਰੀ, ਖੇਤੀ ਸੈਂਟਰ ਸਰਕਾਰ ਦੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਕਿਹਾ ਗਿਆ ਕਿ ਜਿਹੜੀ ਆਪਣੀ ਹੜਤਾਲ ਹੈ ਉਹ ਖਤਮ ਕਰ ਦੇਣ। ਜਿਹੜਾ ਉਹਨਾਂ ਦੇ ਵੱਲੋਂ ਉੱਥੇ ਰੱਖਿਆ ਹੋਇਆ ਵਰਤ ਹੈ ਜਿਹੜਾ ਉਸ ਨੂੰ ਖਤਮ ਕਰ ਦਿੱਤਾ, ਜਿਹੜੇ ਜਿਹੜਾ ਸੰਘਰਸ਼ ਚੱਲ ਰਿਹਾ ਬਾਰਡਰਾਂ ਤੇ। ਤਾਂ ਡੱਲੇਵਾਲ ਸਾਹਿਬ ਉਹਨਾਂ ਨੇ ਜਿਹੜੀ ਖਾਸ ਆਪਣੇ ਵੱਲੋਂ ਜਿਹੜੀਆਂ ਗੱਲਾਂ ਬਾਤਾਂ ਕਹੀਆਂ ਨੇ, ਉਹਨਾਂ ਨੇ ਸਾਫ਼-ਸਾਫ਼ ਜਿਹੜਾ ਮਨਾ ਕਰ ਦਿੱਤਾ ਸੈਂਟਰ ਗੌਰਮੈਂਟ ਦੇ ਖੇਤੀਬਾੜੀ ਮੰਤਰੀ ਨੂੰ ਕਿ ਮੈਂ ਉਹਨਾਂ ਚਿਰ ਆਪਣੀ ਜਿਹੜੀ ਹੜਤਾਲ ਹੈ ਜਾਰੀ ਰੱਖੂੰਗਾ ਜਿੰਨਾ ਚਿਰ ਇਹਨਾਂ ਮੰਗਾਂ ਤੇ ਜਿਹੜਾ ਹੱਲ ਨਹੀਂ ਹੁੰਦਾ, ਮੰਗਾਂ ਨਹੀਂ ਮੰਨਦੀ ਸਰਕਾਰ, ਤਾਂ ਇਹ ਜਿਹੜੀ ਅੱਜ ਮੀਟਿੰਗ ਹੋਈ ਸੀ ਇਹ ਬਿਲਕੁਲ ਹੀ ਬੇਸਿੱਟਾ ਰਹਿ ਗਈ ਹੈ। ਤਾਂ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸੈਂਟਰ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਦੇ ਵੱਲੋਂ ਟਾਈਮ ਮੰਗਿਆ ਗਿਆ, ਉੱਨੀ ਮਾਰਚ ਨੂੰ ਜਿਹੜੀ ਹੁਣ ਅਗਲੀ ਮੀਟਿੰਗ ਹੈ ਉਹ ਹੋਵੇਗੀ। ਤਾਂ ਕਿਸਾਨਾਂ ਤੇ ਇਹ ਜਿਹੜੀ ਸੈਂਟਰ ਗੌਰਮੈਂਟ ਦੇ ਮੰਤਰੀਆਂ ਦੇ ਵਿੱਚ, ਖੇਤੀਬਾੜੀ ਮੰਤਰੀ ਵਿੱਚ ਜਿਹੜੀ ਮੀਟਿੰਗ ਹੋਈ ਹੈ ਬੇਸਿੱਟਾ ਰਹਿ ਗਈ ਹੈ। ਦੱਸ ਦਈਏ ਕਿ ਜਿਹੜੀ ਮੀਟਿੰਗ ਹੈ ਢਾਈ ਘੰਟੇ ਦੇ ਕਰੀਬ ਇਹ ਮੀਟਿੰਗ ਚੱਲੀ। ਢਾਈ ਘੰਟੇ ਮੀਟਿੰਗ ਚੱਲਣ ਦੇ ਬਾਵਜੂਦ ਵੀ ਕੋਈ ਵੀ ਇਸ ਮੀਟਿੰਗ ਦੇ ਵਿੱਚ ਪੁਖਤਾ ਜਿਹੜਾ ਹੱਲ ਹੈ ਉਹ ਨਹੀਂ ਨਿਕਲਿਆ। ਪਹਿਲਾਂ ਵੀ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਜਾਂਦੀਆਂ ਸੀ ਸੈਂਟਰ ਸਰਕਾਰ ਤੇ ਨੁਮਾਇੰਦਿਆਂ, ਖੇਤੀਬਾੜੀ ਮੰਤਰੀ ਤੇ ਕਿਸਾਨਾਂ ਦੇ ਵਿਚਕਾਰ ਬਹੁਤ ਸਾਰੀਆਂ ਮੀਟਿੰਗਾਂ ਪਹਿਲਾਂ ਵੀ ਹੋਈਆਂ। ਪਹਿਲਾਂ ਵੀ ਮੀਟਿੰਗਾਂ ਜਿਹੜੀਆਂ ਕਾਫੀ ਬੇਸਿੱਟਾ ਰਹੀਆਂ, ਤਾਂ ਅੱਜ ਜਿਹੜੀ ਮੀਟਿੰਗ ਹੋਈ ਹੈ ਇਹ ਵੀ ਦੱਸ ਦਈਏ ਕਿ ਬੇਸਿੱਟਾ ਹੀ ਰਹੀ ਹੈ। ਹਾਲਾਂਕਿ ਕਿਸਾਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਸੈਂਟਰ ਸਰਕਾਰ ਦੇ ਮੂਹਰੇ ਰੱਖੀਆਂ, ਬਹੁਤ ਸਾਰੀਆਂ ਮੰਗਾਂ ਨੂੰ ਸੈਂਟਰ ਸਰਕਾਰ ਦੇ ਵੱਲੋਂ ਮੰਨ ਵੀ ਲਿਆ ਗਿਆ, ਪਰ ਕੁਝ ਕੁ ਮੰਗਾਂ ਨੂੰ ਲੈ ਕੇ ਜਿਹੜੇ ਖੇਤੀਬਾੜੀ ਮੰਤਰੀ ਹੈ ਉਹਨਾਂ ਨੇ ਟਾਈਮ ਮੰਗਿਆ ਕਿ ਅਸੀਂ ਸੋਚ ਕੇ ਗੱਲਬਾਤ ਕਰਕੇ ਸਾਰੀ ਫਿਰ ਤੁਹਾਨੂੰ ਦੱਸਾਂਗੇ। ਤਾਂ ਉਸ ਦੇ ਹੀ ਚੱਲਦਿਆਂ ਉੱਨੀ ਤਰੀਕ ਜਿਹੜੀ ਉੱਨੀ ਮਾਰਚ ਆ ਵੀ ਉਸ ਨੂੰ ਜਿਹੜਾ ਦੁਬਾਰੇ ਤੋਂ ਜਿਹੜੀ ਮੀਟਿੰਗ ਹੈ ਚੰਡੀਗੜ੍ਹ ਦੇ ਵਿੱਚ ਹੋਵੇਗੀ। ਤਾਂ ਕਿਸਾਨਾਂ ਦੇ ਵੱਲੋਂ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਬਾਰਡਰਾਂ 'ਤੇ ਲਗਾਤਾਰ ਜਾਰੀ ਹੈ। ਤਾਂ ਹੋਰ ਕੀ ਕੁਝ ਕਿਹਾ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਤੇ ਹਰਪਾਲ ਚੀਮਾ ਦੇ ਵੱਲੋਂ, ਅਸੀਂ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਤਾਂ ਪਹਿਲਾਂ ਇਹ ਜਿਹੜੀ ਖਬਰ ਅਹਿਮ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਖਬਰ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਕਿਸਾਨਾਂ ਤੇ ਸੈਂਟਰ ਗੌਰਮੈਂਟ ਦੇ ਵਿਚਾਲੇ ਜਿਹੜੀ ਮੀਟਿੰਗ ਚੱਲ ਰਹੀ ਸੀ ਉਸ ਨੂੰ ਲੈ ਕੇ ਆ ਰਹੀ ਹੈ। ਤਾਂ ਦੋਸਤੋ, ਇਸ ਵਕਤ ਦੀ ਅਹਿਮ ਖਬਰ ਹੈ ਜਿਹੜੀ ਉਹ ਕਿਸਾਨਾਂ ਨਾਲ ਜੁੜੀ ਹੋਈ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨਾਂ ਦੀ ਛੇਵੇਂ ਗੇੜ ਦੀ ਜਿਹੜੀ ਮੀਟਿੰਗ ਹੈ ਉਹ ਖਤਮ ਹੋ ਚੁੱਕੀ ਹੈ। ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਜਿਹੜੀ ਅੱਜ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਮੀਟਿੰਗ ਰੱਖੀ ਗਈ ਸੀ। ਪਹਿਲਾਂ ਵੀ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਜਿਹੜੀਆਂ ਮੀਟਿੰਗਾਂ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਬੇਸਿੱਟਾ ਰਹੀਆਂ। ਤਾਂ ਅੱਜ ਵੀ ਜਿਹੜੀ ਮੀਟਿੰਗ ਹੋਈ ਹੈ, ਦੱਸ ਦਈਏ ਕਿ ਇਹ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਬੇਸਿੱਟਾ ਰਹੀ ਹੈ। ਤਾਂ ਹੁਣ ਜਿਹੜੀ ਅਗਲੀ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ ਸੈਂਟਰ ਸਰਕਾਰ ਦੇ ਵੱਲੋਂ, ਉਹ ਉੱਨੀ ਮਾਰਚ ਨੂੰ ਹੋਵੇਗਾ। ਕੇਂਦਰੀ ਖੇਤੀਬਾੜੀ ਮੰਤਰੀ ਵੀ ਮੌਜੂਦ ਸਨ। ਖੇਤੀਬਾੜੀ ਮੰਤਰੀ ਪੰਜਾਬ ਦੇ ਗੁਰਮੀਤ ਖੁੱਡੀਆਂ, ਮੰਤਰੀ ਹਰਪਾਲ ਚੀਮਾ ਵੀ, ਬਹੁਤ ਸਾਰੀਆਂ ਸ਼ਖਸੀਅਤਾਂ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਵਿਚਾਰ ਚਰਚਾ ਕੀਤੀ ਕਿ ਕਿਸਾਨ ਤੇ ਸਰਕਾਰ ਦੇ ਵਿਚਾਲੇ ਬਹੁਤ ਸਾਰੀਆਂ ਸਹਿਮਤੀਆਂ ਬਣੀਆਂ ਵੀ, ਹਾਲਾਂਕਿ ਕਿਸੇ ਨਾ ਕਿਸੇ ਸਹਿਮਤੀ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਹੈ ਇਹ ਅਗਲੇ ਦੌਰ 'ਤੇ ਪੈ ਗਈ ਹੈ। ਦੱਸਦੀ ਕਿ ਉੱਨੀ ਮਾਰਚ ਨੂੰ ਹੁਣ ਜਿਹੜੀ ਮੀਟਿੰਗ ਹੈ ਇਹ ਹੋਵੇਗੀ। ਕਰੀਬ ਜਿਹੜੀ ਇਹ ਮੀਟਿੰਗ ਅੱਜ ਦੀ ਉਹ ਢਾਈ ਘੰਟੇ ਦੇ ਕਰੀਬ ਚੱਲੀ ਹੈ। ਐਮ ਐਸ ਪੀ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਸੀ, ਤਾਂ ਹੋਰ ਵੀ ਬਹੁਤ ਸਾਰੀਆਂ ਕਿਸਾਨਾਂ ਦੇ ਵੱਲੋਂ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ ਇਸ ਮੀਟਿੰਗ ਦੇ ਵਿੱਚ, ਉਹਨਾਂ 'ਤੇ ਵੀ ਜਿਹੜੀ ਚਰਚਾ ਹੋਈ ਹੈ। ਕਿਸਾਨਾਂ ਦੇ ਵੱਲੋਂ ਮਜ਼ਦੂਰਾਂ ਤੇ ਕਿਸਾਨਾਂ ਨੂੰ ਪੈਨਸ਼ਨ ਵਾਲੀ ਗੱਲ ਨੂੰ ਲੈ ਕੇ ਵੀ ਸਰਕਾਰ ਦੇ ਮੂਹਰੇ ਜਿਹੜੇ ਇਹ ਮੰਗ ਇੱਕ ਰੱਖੀ ਗਈ ਹੈ। ਇਹ ਦੱਸ ਦਈਏ ਕਿ ਪੂਰੇ ਹੀ ਕਿਸਾਨ, ਜਿੰਨੇ ਵੀ ਦੇਸ਼ ਦੇ ਕਿਸਾਨ ਨੇ, ਸਾਰੇ ਹੀ ਕਿਸਾਨਾਂ ਨੂੰ ਐਮ ਐਸ ਪੀ ਦੇਣ ਦੀ ਜਿਹੜੀ ਗੱਲ ਹੈ ਇਹ ਧਰਨੇ 'ਤੇ ਬੈਠੇ ਹੋਏ ਕਿਸਾਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਇਹ ਜਿਹੜੀ ਮੀਟਿੰਗ ਹੈ ਬੇਸਿੱਟਾ ਰਹਿ ਗਈ ਹੈ। ਦੱਸ ਦਈਏ ਕਿ ਇਹ ਬਹੁਤ ਸਾਰੀਆਂ ਸ਼ਖਸੀਅਤਾਂ, ਸਮਾਜ ਸੇਵੀ, ਬੁੱਧੀਜੀਵੀ, ਬਹੁਤ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ, ਪਰ ਮੀਟਿੰਗ ਕਿਤੇ ਨਾ ਕਿਤੇ ਬੇਸਿੱਟਾ ਰਹਿ ਗਈ ਹੈ। ਦੱਸ ਦਈਏ ਕਿ ਹਰਪਾਲ ਚੀਮਾ ਹੁਣਾਂ ਨੇ ਵੀ ਮੀਟਿੰਗ ਹੋਣ ਤੋਂ ਬਾਅਦ ਵਿੱਚ ਜਿਹੜੀ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ, ਉਹ ਵੀ ਅਸੀਂ ਤੁਹਾਨੂੰ ਸੁਣਾਉਂਦੇ ਹਾਂ। ਤਾਂ ਉੱਧਰ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਵੀ ਭਰੋਸਾ ਦਵਾਇਆ ਕਿ ਸੈਂਟਰ ਸਰਕਾਰ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਜਿਹੜਾ ਹੱਲ ਕਰੂਗੀ। ਹੁਣ ਇਸ ਮੀਟਿੰਗ ਦਾ ਜਿਹੜਾ ਸਮਾਂ ਹੈ ਉਹ ਉੱਨੀ ਮਾਰਚ ਜਿਹੜਾ ਹੋਵੇਗਾ। ਅਗਲੀ ਜਿਹੜੀ ਉੱਨੀ ਮਾਰਚ ਹੈ ਉਸ ਨੂੰ ਇਹ ਦੁਬਾਰੇ ਮੀਟਿੰਗ ਸੱਦੀ ਗਈ ਹੈ। ਉੱਨੀ ਮਾਰਚ ਨੂੰ ਫਿਰ ਤੋਂ ਦੁਬਾਰੇ ਮੀਟਿੰਗ ਹੋਏਗੀ। ਉਸ ਮੀਟਿੰਗ ਦੇ ਵਿੱਚ ਦੇਖਣਾ ਹੋਵੇਗਾ ਕਿ ਸਹਿਮਤੀ ਜਿਹੜੀ ਕਿਸਾਨਾਂ ਤੇ ਸੈਂਟਰ ਗੌਰਮੈਂਟ ਦੇ ਵਿਚਾਲੇ ਐਮ ਐਸ ਪੀ ਤੇ ਹੋਰ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਲੈ ਕੇ ਬਣਦੀ ਹੈ ਜਾਂ ਨਹੀਂ। ਤਾਂ ਦੂਜੇ ਪਾਸੇ ਸੈਂਟਰ ਗੌਰਮੈਂਟ ਦੇ ਵੱਲੋਂ ਜਿਹੜੇ ਖੇਤੀ ਮੰਤਰੀ ਖੇਤੀ ਸੈਂਟਰ ਸਰਕਾਰ ਦੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਕਿਹਾ ਗਿਆ ਕਿ ਜਿਹੜੀ ਆਪਣੀ ਹੜਤਾਲ ਹੈ ਉਹ ਖਤਮ ਕਰ ਦੇਣ। ਜਿਹੜਾ ਉਹਨਾਂ ਦੇ ਵੱਲੋਂ ਉੱਥੇ ਰੱਖਿਆ ਹੋਇਆ ਵਰਤ ਹੈ ਜਿਹੜਾ ਉਸ ਨੂੰ ਖਤਮ ਕਰ ਦਿੱਤਾ, ਜਿਹੜੇ ਜਿਹੜਾ ਸੰਘਰਸ਼ ਚੱਲ ਰਿਹਾ ਬਾਰਡਰਾਂ ਤੇ। ਤਾਂ ਡੱਲੇਵਾਲ ਸਾਹਿਬ ਹੋਣਾਂ ਨੇ ਜਿਹੜੀ ਖਾਸ ਆਪਣੇ ਵੱਲੋਂ ਜਿਹੜੀਆਂ ਗੱਲਾਂ ਬਾਤਾਂ ਕਹੀਆਂ ਨੇ, ਉਹਨਾਂ ਨੇ ਸਾਫ਼-ਸਾਫ਼ ਜਿਹੜਾ ਮਨਾ ਕਰ ਦਿੱਤਾ ਸੈਂਟਰ ਗੌਰਮੈਂਟ ਦੇ ਖੇਤੀਬਾੜੀ ਮੰਤਰੀਆਂ ਨੂੰ ਕਿ ਮੈਂ ਓਨਾ ਚਿਰ ਆਪਣੀ ਜਿਹੜੀ ਹੜਤਾਲ ਹੈ ਜਾਰੀ ਰੱਖੂੰਗਾ ਜਿੰਨਾ ਚਿਰ ਇਹਨਾਂ ਮੰਗਾਂ ਤੇ ਜਿਹੜਾ ਹੱਲ ਨਹੀਂ ਹੁੰਦਾ, ਮੰਗਾਂ ਨਹੀਂ ਮੰਨਦੀ ਸਰਕਾਰ। ਤਾਂ ਇਹ ਜਿਹੜੀ ਅੱਜ ਮੀਟਿੰਗ ਹੋਈ ਸੀ ਬਿਲਕੁਲ ਹੀ ਬੇਸਿੱਟਾ ਰਹਿ ਗਈ ਹੈ। ਤਾਂ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸੈਂਟਰ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਦੇ ਵੱਲੋਂ ਟਾਈਮ ਮੰਗਿਆ ਗਿਆ ਉੱਨੀ ਮਾਰਚ ਨੂੰ ਜਿਹੜੀ ਹੁਣ ਅਗਲੀ ਮੀਟਿੰਗ ਹੈ ਉਹ ਹੋਵੇਗੀ। ਤਾਂ ਕਿਸਾਨਾਂ ਤੇ ਇਹ ਜਿਹੜੀ ਸੈਂਟਰ ਗੌਰਮੈਂਟ ਦੇ ਮੰਤਰੀਆਂ ਦੇ ਵਿੱਚ, ਖੇਤੀਬਾੜੀ ਮੰਤਰੀ ਵਿੱਚ ਜਿਹੜੀ ਮੀਟਿੰਗ ਹੋਈ ਹੈ ਬੇਸਿੱਟਾ ਰਹਿ ਗਈ ਹੈ। ਦੱਸ ਦਈਏ ਕਿ ਜਿਹੜੀ ਮੀਟਿੰਗ ਹੈ ਢਾਈ ਘੰਟੇ ਦੇ ਕਰੀਬ ਇਹ ਮੀਟਿੰਗ ਚੱਲੀ। ਢਾਈ ਘੰਟੇ ਮੀਟਿੰਗ ਚੱਲਣ ਦੇ ਬਾਵਜੂਦ ਵੀ ਕੋਈ ਵੀ ਇਸ ਮੀਟਿੰਗ ਦੇ ਵਿੱਚ ਪੁਖਤਾ ਜਿਹੜਾ ਹੱਲ ਹੈ ਉਹ ਨਹੀਂ ਨਿਕਲਿਆ। ਪਹਿਲਾਂ ਵੀ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਜਾਂਦੀਆਂ ਸੀ ਸੈਂਟਰ ਸਰਕਾਰ ਤੇ ਨੁਮਾਇੰਦਿਆਂ, ਖੇਤੀਬਾੜੀ ਮੰਤਰੀ ਤੇ ਕਿਸਾਨਾਂ ਦੇ ਵਿਚਕਾਰ ਬਹੁਤ ਸਾਰੀਆਂ ਮੀਟਿੰਗਾਂ ਪਹਿਲਾਂ ਵੀ ਹੋਈਆਂ। ਪਹਿਲਾਂ ਵੀ ਮੀਟਿੰਗਾਂ ਜਿਹੜੀਆਂ ਕਾਫੀ ਬੇਸਿੱਟਾ ਰਹੀਆਂ। ਤਾਂ ਅੱਜ ਜਿਹੜੀ ਮੀਟਿੰਗ ਹੋਈ ਹੈ ਇਹ ਵੀ ਦੱਸ ਦਈਏ ਕਿ ਬੇਸਿੱਟਾ ਹੀ ਰਹੀ ਹੈ। ਹਾਲਾਂਕਿ ਕਿਸਾਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਸੈਂਟਰ ਸਰਕਾਰ ਦੇ ਮੂਹਰੇ ਰੱਖੀਆਂ, ਬਹੁਤ ਸਾਰੀਆਂ ਮੰਗਾਂ ਨੂੰ ਸੈਂਟਰ ਸਰਕਾਰ ਦੇ ਵੱਲੋਂ ਮੰਨ ਵੀ ਲਿਆ ਗਿਆ, ਪਰ ਕੁਝ ਕੁ ਮੰਗਾਂ ਨੂੰ ਲੈ ਕੇ ਜਿਹੜੇ ਖੇਤੀਬਾੜੀ ਮੰਤਰੀ ਹੈ ਉਹਨਾਂ ਨੇ ਟਾਈਮ ਮੰਗਿਆ ਕਿ ਅਸੀਂ ਸੋਚ ਕੇ ਗੱਲਬਾਤ ਕਰਕੇ ਸਾਰੀ ਫਿਰ ਤੁਹਾਨੂੰ ਦੱਸਾਂਗੇ। ਤਾਂ ਉਸ ਦੇ ਹੀ ਚੱਲਦਿਆਂ ਉੱਨੀ ਤਰੀਕ ਜਿਹੜੀ ਉੱਨੀ ਮਾਰਚ ਆ ਵੀ ਉਸ ਨੂੰ ਜਿਹੜਾ ਦੁਬਾਰੇ ਤੋਂ ਜਿਹੜੀ ਮੀਟਿੰਗ ਹੈ ਚੰਡੀਗੜ੍ਹ ਦੇ ਵਿੱਚ ਹੋਵੇਗੀ। ਤਾਂ ਕਿਸਾਨਾਂ ਦੇ ਵੱਲੋਂ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਬਾਰਡਰਾਂ ਤੇ ਲਗਾਤਾਰ ਜਾਰੀ ਹੈ। ਤਾਂ ਹੋਰ ਕੀ ਕੁਝ ਕਿਹਾ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਤੇ ਹਰਪਾਲ ਚੀਮਾ ਦੇ ਵੱਲੋਂ, ਅਸੀਂ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਤਾਂ ਪਹਿਲਾਂ ਇਹ ਜਿਹੜੀ ਖਬਰ ਅਹਿਮ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਖਬਰ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚੋਂ ਕਿਸਾਨਾਂ ਤੇ ਸੈਂਟਰ ਗੌਰਮੈਂਟ ਦੇ ਵਿਚਾਲੇ ਜਿਹੜੀ ਮੀਟਿੰਗ ਚੱਲ ਰਹੀ ਸੀ ਉਸ ਨੂੰ ਲੈ ਕੇ ਆ ਰਹੀ ਹੈ।